ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਕੜੀ ਦੇ ਅਧੀਨ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਅਜਨਾਲਾ ਦੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦਿਆਂ ਕੱਲ ਜਿਹੜਾ ਸੀਐਮ ਵੱਲੋਂ ਨੰਬਰ ਜਾਰੀ ਹੋਇਆ ਵਾ ਸੇਫ ਪੋਰਟਲ ਵਾਲਾ, ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਕਿ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਜ ਆਉਂਦੇ। ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ 20 ਗ੍ਰਾਮ ਹੈਰੋਇਨ ਤੇ ਡਰੱਗ ਮਨੀ ਸਮੇਤ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 281 ਦਰਜ ਕੀਤਾ ਵਾ ਐਨਡੀਪੀਐਸ ਐਕਟ ਦੇ ਅਧੀਨ।
ਮੁਹਿੰਮ ਦੇ ਅਧੀਨ ਸਾਡੇ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਤੇ ਦਾ ਰਹਿਣ ਵਾਲਾ ਵਾ।
ਤੇ ਇਹਨਾਂ ਨੂੰ ਜਿਹੜੀ ਆ ਮਜੀਦ ਪੁੱਛਗਿੱਛ ਵਾਸਤੇ ਅਸੀਂ ਰਿਮਾਂਡ ਤੇ ਲਿਆ ਵਾ।
ਇਹਦੇ ਤੇ ਸਾਡਾ ਪਿਛਲੇ 15 ਦਿਨ ਤੋਂ ਜਿਹੜਾ ਹੀ ਟਰੈਪ ਚੱਲ ਰਿਹਾ ਸੀ, ਕਿਉਂਕਿ ਇਹ ਸੀਐਮ ਦੇ ਜਿਹੜਾ ਇੱਕ ਨੰਬਰ ਜਾਰੀ ਕੀਤਾ ਟੋਲ ਫ੍ਰੀ, ਉਹਦੇ ਉੱਤੇ
ਤੇ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਸੀ, ਮੁੱਢਲੀ ਪੁੱਛਗਿੱਛ, ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਚਾਚੇ ਦਾ ਮੁੰਡਾ ਇੱਕ ਹੋਮਗਾਰਡ ਦੇ ਵਿੱਚ ਜਵਾਨ ਆ, ਅਜੇ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ। ਉਹਦਾ ਲੜਕਾ ਜਿਹੜਾ ਵਾ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਇਆ ਵਾ ਤੇ ਉਹ ਇਹਨਾਂ ਨੂੰ ਹੈਰੋਇਨ ਲਿਆ ਕੇ ਦਿੰਦਾ ਵਾ ਤੇ ਇਹ ਗਾਂਹ ਤਸਕਰੀ ਕਰਦੇ ਆ ਹੈਰੋਇਨ ਦੀ। ਤੇ
ਰਿਸ਼ਤੇ ਵਿੱਚ ਕੀ ਲੱਗਦੇ ਆਪਣੇ ਇਹ?
ਇਹ ਦੋਵੇਂ ਪਤੀ ਪਤਨੀ ਆ ਜੀ।
ਪਹਿਲਾਂ ਵੀ ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਹੈ?
ਬਿਲਕੁਲ ਜੀ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਦਰਜ?
ਹਾਂਜੀ, ਇਹ ਸਾਰੇ ਦੋ ਪਰਿਵਾਰਾਂ ਦੇ ਪਰਚੇ ਬਹੁਤ ਦਰਜ ਹੈ ਜੀ।
ਤੇ ਕੀ ਕਰਕੇ ਤੇ ਕਰਦੇ ਸੀ ਨਸ਼ਾ ਤਸਕਰੀ ਕਰਦੇ?
ਇਹ ਛੋਟੀਆਂ ਬਣਾ ਕੇ ਬਿਟਸ ਜਿਹੜੀਆਂ ਸੀ ਤੇ ਲੋਕਾਂ ਨੂੰ
ਸਰ, ਕੀ ਮਾਮਲਾ ਇਹਦੇ ਬੰਦੇ ਦਾ? ਮੁਹਿੰਮ ਦੇ ਅਧੀਨ ਸਾਡੇ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਤੇ
ਸੇਲ ਕਰਦੇ ਸੀ। ਕੱਲ ਜਿਹੜੇ ਇਹਨਾਂ ਤੋਂ ਲੈ ਕੇ ਹੈਰੋਇਨ ਦੋ ਨੌਜਵਾਨ ਪੀ ਰਹੇ ਸੀਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ, ਉਹਨਾਂ ਨੂੰ ਅਸੀਂ ਐਡਮਿਸ਼ਨ ਸੈਂਟਰ ਉੱਥੇ ਕਰਾਇਆ ਵਾ, ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਵਾ।
ਤੇ ਜਿਹਦੇ ਕੋਲ ਇਹ ਲੈਂਦੇ ਉਹਦਾ ਨਾਂ ਕੀ, ਉਹਨੂੰ ਕੀ ਕਰਨ ਦਾ ਨਾਂ?
ਸ਼ਰਨ ਸ਼ਰਨ ਨਾਮ ਵੱਜਦਾ ਉਹਦਾ, ਬਾਕੀ ਅਜੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਫਿਰ ਉਹਦਾ ਐਡਰੈਸ ਦੇਵਾਂਗੇ ਤੁਹਾਨੂੰ।
ਕਿ ਨਹੀਂ ਨਸ਼ੇ ਵਿੱਚ ਹਟਦਾ। ਇਹਨੂੰ ਅਸੀਂ ਪਹਿਲਾਂ ਵਾਰਨਿੰਗ ਵੀ ਦਿੱਤੀ ਸੀ, ਲੇਕਿਨ ਇਹ ਨਹੀਂ ਉਸ ਕੰਮ ਤੋਂ ਬਾਜ਼ ਆਇਆ। ਕੱਲ ਅਸੀਂ ਇਹਨੂੰ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਇਹਦੇ ਪਾਸੋਂ 20 ਗ੍ਰਾਮ ਹੈਰੋਇਨ ਤੇ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਆ। ਜਿਹੜੀ ਅੱਧੀ ਹੈਰੋਇਨ ਸੀਗੀ ਉਹ ਇਹ।